ਇਸ ਅੰਡਰ ਡੀਐਸਪੀ ਡੀਸਪਰਸ਼ਨ ਹੈ ਇਨਾਂ ਨੂੰ ਇੱਕ ਬੜਾ ਸਫਲਤਾ ਮਿਲ ਰਿਹਾ ਹੈ ਇੱਕ ਹਫਤੇ ਜਿਨਾ ਦਾ ਸਰ ਚੱਲ ਰਿਹਾ ਸੀ ਇੰਟਰਲੈਂਸ ਪੇਡ ਆਪਰੇਸ਼ਨ ਜੀ ਐਫਆਰ ਨੰਬਰ 312 ਰਜਿਸਟਰ ਹੋਇਆ ਸੀ ਥਾਣਾ ਗਰਿੰਡਾ ਚ 8 10 ਪਛੀਨੋ ਉਹਦੇ ਚ ਰਿਕਵਰੀ ਹੋਇਆ ਸੀ 3 ਪਿਸਟਲ 4 ਮੈਗਜ਼ੀਨ 8 ਮੋਟਰਸਾਈਕਲ ਤੇ 10 ਲਾਈਵ ਕੈਟਰਜਸ ਰਿਕਵਰੀ ਹੋਇਆ ਸੀ ਜੀ ਦੋ ਬੰਦੇ ਪਬਜੀਤ ਸਿੰਘ ਤੇ ਜਸ਼ਨਜੀਤ ਸਿੰਘ ਦੋਨੋਂ ਡਾਕੂਪਿੰਡ ਰਹਿਣ ਵਾਲੇ ਗਰਿੰਡਾ ਦੇ ਤੇ ਇਨਾਂ ਤੋਂ ਇਹ ਰਿਕਵਰੀ ਹੋਇਆ ਸੀ ਦੋਨੋਂ ਦੋਨੋਂ ਦਾ ਜੁਨਾਇਲ ਦੋਨੋਂ ਉਮਰ 17 ਸਾਲ ਦੀ ਹੈ ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 ਪਿਸਟਲ 51 ਲਾਈਫ ਲਾਈਫ ਕੈਟਰਜਸ ਵੀ ਲਾਈਫ ਕੈਟਰਜਸ 9mm ਦੀ ਤੇ 11 ਮੈਗਜ਼ੀਨਸ ਇਹ ਹੋਇਆ ਇੱਕ ਹੋਰ ਤਰਸਿਕਾ ਪਿੰਡ ਰੈਨਵਾਲਾ ਅਮਰਬੀਰ ਸਿੰਘ ਅਲੀਆਸ ਅਮਰ ਇਹਨਾਂ ਦਾ ਘਰ ਤੋਂ ਹੋਇਆ ਸੀ ਅਮਰਬੀਰ ਰੈਨ ਦਿੰਦਾ ਹੁੰਦਾ ਸੀ ਕੈਨੇਡਾ ਚ ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ 1 ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹਨ ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਆਉਣ ਹੈ ਤੇ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ ਜੋ ਇਹਨਾਂ ਨੂੰ ਇਹ ਪਿਸਤਲਸ ਭੇਜੀ ਹੁੰਦੀ ਸੀ ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ ਇਸ ਆਉਣ ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ-ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ-ਕਿਹੜੇ ਪਾਰਸਲਸ ਭੇਜੇ ਕਿੰਨੋ ਭੇਜੇ ਜਿਹੜੇ ਇਹਦੇ ਇਨਕੁਇਰੀ ਫੜੇ ਗਏ ਕਿ ਇਹਨਾਂ ਕੋਲ ਸਾਲ ਪਹਿਲੇ ਤੇ ਗਲਗਾਂ ਸਮ ਜੀ ਇਹ ਮੈਗਜ਼ੀਨਾਂ ਨੂੰ ਫੜੇ ਗਏ ਨੇ ਕਿ ਇਹ ਪਿਆਰ ਪਹਿਲੇ ਵਾਰ ਹੋ ਸੀ ਇਹਨਾਂ ਦਾ ਜੀ ਹੁਣ ਤੱਕ 9 ਪਿਸਤਲਸ ਰਿਕਵਰੀ ਹੋਇਆ ਹੈ ਅੱਗੇ ਵੀ ਚੱਲ ਹੀ ਰਿਹਾ ਹੈ ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ ਜੋ ਕੈਟਰੀਜਸ ਫੜਿਆ ਗਿਆ ਦੋਨੋਂ ਚਾ ਮੈਨ ਕੋਲ ਹੋਰ ਹੁਣ ਤੱਕ ਪਿਸਤਲਸ ਨਹੀਂ ਮਿਲੇ ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇਨਾ ਵੱਡੇ ਲੈਵਲ ਤੇ ਕਿਉਂ ਲੈ ਆ ਰਹੇ ਸਿਰ ਕੈਟਰੀਜਸ ਜਿਹੜਾ ਲੜਕਾ ਨਾਮ ਹੈ ਜਿਹੜਾ ਅਮਰਵੀਰ ਸੀ ਇਹ ਉਹ ਇਹਦਾ ਜਿਹੜੇ ਇਥੋਂ ਪਹਿਲਾ ਗ੍ਰਿਫਤਾਰ ਕੀਤਾ ਹੋਇਆ ਇਹਨੋਂ ਨਵੇਂ ਜਿਹੜੇ ਤੁਹਾਨੂੰ ਪਹਿਲੇ ਕਿਹਾ ਸੀ ਜਿਹੜਾ ਪਹਿਲਾ ਜੋ ਦੌਕੇ ਪਿੰਨ ਵਾਲਾ ਦੋਨੋਂ ਮੁੰਡੇ 17 ਸਾਲ ਦੇ ਹੀ ਹੈ ਪ੍ਰਭਜੀਤ ਜਸਨਦੀਪ ਦੂਜਾ ਜੋ ਅਬਰਮਰ ਵੀਰ ਹੁਣੇ ਆਇਆ ਸੀ ਕੈਨੇਡਾ ਤੋਂ ਤੋਂ ਇੱਕ ਮਹੀਨੇ ਇੱਕ ਹਫਤੇ ਇੱਕ ਮਹੀਨੇ ਹੋ ਗਿਆ ਸੀ ਤਿੰਨ ਤੋਂ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ ਸਰ ਇਹਨਾਂ ਦੇ ਐਕਚੁਅਲ ਜੋ ਜੋ ਵੇਚ ਰਹੇ ਸੀ ਇਹ ਬਾਹਰੀ ਬੈਠੇ ਹੈ ਇਹ ਪਾਂਡੀ ਸ ਕੈਨੇਡਾ ਜੀ ਨਦ ਨੀਕ ਬਣੇ ਸੀ ਪਾਕਿਸਤਾਨ ਸ ਮੁਹੰਦਰ ਨਾਲ ਜਾਂ ਕਿਸ ਤਰੀਕੇ ਉਹਨਾਂ ਦੇ ਉਹ ਇਨਵੈਸਟੀਗੇਸ਼ਨ ਜ਼ੋਨ ਪੈਨਟਾਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ ਤਫਤੀਸ਼ ਔਨ ਹੈ ਕਿ ਕੈਨੇਡਾ ਚ ਕੀ ਕਰਦਾ ਹੁੰਦਾ ਸੀ ਕਿ ਇਹ ਵਾਪਸ ਕਿਉਂ ਆਇਆ ਡਿਪੋਰਟ ਹੋਇਆ ਸੀ ਕਿ ਨਹੀਂ ਸਾਰੇ ਆਪਾਂ ਇਨਵੈਸਟੀਗੇਸ਼ਨ ਕਰੀਏ ਕੱਲਾ ਹੀ ਕੈਨੇਡਾ ਗਿਆ ਜਿਹੜੇ ਦੋ ਜੁਮੀਨਾਰ ਫੜੇ ਸਰ ਇਹਨੇ ਆਪਸ ਚ ਇਹਨਾਂ ਦਾ ਕੀ ਸਬੰਧ ਸੀ ਯਾਰੀ ਦੋਸਤੀ ਸੀ ਜਾਂ ਕੁਛ ਤਰ੍ਹਾਂ ਮਲੇ ਸੀ ਪਰਬਜੀਤ ਜਸਨ ਦੋਨੋਂ ਤੌਕੇਪਿੰਡ ਦੇ ਰਹਿਣ ਵਾਲੇ ਹੀ ਹੈ ਇਹ ਜਿਹੜਾ ਅਮਰਵੀਰ ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨਰ ਹੈ ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹ ਅਰਜ਼ੀ ਮੰਗ ਰਿਹਾ ਹੈ ਇਹ ਫਿਲਹਾਲ ਪੰਡਿਤ ਜੀ ਉਹ ਵੀ ਇੰਡਸਟਰੀ ਸੈਕਟਰ ਕੀ ਇਹ ਕਿੰਨੂੰ ਦੇਣੇ ਵਾਲੇ ਸੀ ਤੇ ਇਹ ਫੋਰਨ ਵਾਲਾ ਮੁੰਡਾ ਕਿੰਨੂੰ ਨੂੰ ਕੰਟੈਕਟ ਕਰਵਾ ਰਿਹਾ ਸੀ ਤੇ ਇਹ ਕਿਤੇ ਜਾ ਕੇ ਜਮ੍ਹਾਂ ਹੋ ਰਿਹਾ ਸੀ ਉਹ ਵੀ ਇੰਡਸਟਰੀ ਸੈਕਟਰ ਹੌਪਫੁਲੀ 2-3 ਦਿਨ ਹੋ ਜਾਏਗਾ ਉਹ ਵੀ ਸਰ ਕੁਝ ਸਾਹਮਣੇ ਆਏ ਜਿਵੇਂ ਮੈਂ ਕਹਿੰਦਾ ਕਿ ਆ ਸਾਹਮਣੇ ਆ ਰਹੇ ਹਨ ਉਹਨਾਂ ਨੂੰ ਦੱਸਣਾ ਹੋ वो इन्वेस्टिगेशन जी गैंगस्टर एंगल आ रहा है पर अपन फिलहाल वो डिस्क्लोज ना करिए थे अपन जो अगले प्रेस कॉन्फ्रेंस शायद होपफुली यू विल गेट बेटर इंफॉर्मेशन सर टोटल कितनी मिली है हुन तक जी रिकवरी हो है, है नौ पिस्टल्स नाइन पिस्टल्स हो होया 101 लाइव कार्ट्रजेस मिले है बी लाइव कार्ट्रजेस मिले है नौ एमडी 11 मैगजीन्स दो गाड़ियां थे तीन मोबाइल फोन सर जी हां जी और भी है वो भी इन्वेस्टिगेशन अपना टीम इज ऑल्सो आउटसाइड

ਦੋਨੋਂ ਦੋਨਾਂ ਟੂਰੈਂਟ ਦੋਨੋਂ ਹਮਲ 17 ਸਾਲ ਇਸ ਤੋਂ ਇਲਾਵਾ ਇਸ ਤੋਂ ਫਦਰ ਕਨੈਕਸ਼ਨ ਯੂਨੀਵਰਸਿਟੀ ਤੋਂ ਕਰਦੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ